ਭ: ਅੰਮ੍ਰਿਤਪਾਲ ਸਿੰਘ ਨੂੰ ਜੇ ਪੰਜਾਬ ਦੇ ਲੋਕ, ਖਾਸ ਕਰ ਖਡੂਰ ਸਾਹਿਬ ਦੇ ਲੋਕ ਇਲੈਕਸ਼ਨ ਜਿਤਾ ਦਿੰਦੇ ਆ ਤੇ ਉਹਨਾਂ ਦੀ ਰਿਹਾਈ ਦਾ ਰਾਹ ਪੱਧਰਾ ਨਹੀਂ ਹੋ ਸਕਦਾ?
ਇਲੈਕਸ਼ਨ ਜਿੱਤਣ ਨਾਲ ਕੋਈ ਬੰਦਾ ਬਾਹਰ ਨਹੀਂ ਆਉਂਦਾ ਹੈਗਾ। ਮੈਂ ਲਾਇਰ ਹੈਗਾ, ਮੈਂ ਤੁਹਾਨੂੰ ਸਪਸ਼ਟ ਕਰ ਦਿੰਦਾ। ਜੇ ਇਲੈਕਸ਼ਨ ਜਿੱਤਣ ਨਾਲ ਤੁਸੀਂ ਬਾਹਰ ਆਉਂਦੇ ਹੋ, ਫਿਰ ਕੇਜਰੀਵਾਲ ਨੂੰ ਅੰਦਰ ਕਾਹਦੇ ਲਈ ਕੀਤਾ ਹੈ? ਮਨੀਸ਼ ਸਿਸੋਦੀਆ ਕਾਹਦੇ ਲਈ ਅੰਦਰ ਬੈਠਿਆ ਹੋਇਆ ਹੈ? ਅੰਮ੍ਰਿਤਪਾਲ ਦੀ ਜਿਹੜੀ ਵਾਈਫ ਕਿਰਨ ਹੈ, ਉਹ ਹੈਗੀ ਹੈ ਯੂਕੇ ਦੀ ਸਿਟੀਜ਼ਨ, ਤੇ ਜਿਹੜਾ ਵਿਦੇਸ਼ੀ ਬੰਦਾ ਹੁੰਦਾ ਹੈ ਉਹ ਕਿਸੇ ਵੀ ਦੇਸ਼ ਦੇ ਰਾਜਨੀਤਿਕ ਮਸਲਿਆਂ ਦੇ ਵਿੱਚ ਇੰਟਰਫੇਅਰ ਨਹੀਂ ਕਰ ਸਕਦਾ।
ਹੂੰ ਹੂੰ
ਅੰਮ੍ਰਿਤਪਾਲ ਦੇ ਖਿਲਾਫ ਜਿੰਨੇ ਕੇਸਸ ਨੇ ਉਹਦੇ ਵਿੱਚ ਚਲਾਨ ਵੀ ਪੇਸ਼ ਨਹੀਂ ਹੋਏ, ਇਹਨਾਂ ਦੀ ਅਰੈਸਟ ਨਹੀਂ ਪਾਈ ਹੈਗੀ। ਸਰਕਾਰ ਦੀ ਅੱਖ 'ਚ ਅੱਖ ਪਾ ਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਵਾਂਗੂ ਕਹਿ ਸਕਦੇ ਹੋਣ ਕਿ ਦਿੱਲੀ ਤੂੰ ਪੰਜਾਬ ਨਾਲ ਆਹ ਧੱਕਾ ਕਰ ਰਹੀ ਹੈ।
ਹੂੰ Punjab Nagara Media ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ ਸਭਰਾਜ। ਜੇ ਗੱਲ ਕੀਤੀ ਜਾਵੇ ਤਾਂ ਹਾਲ ਦੇ ਵਿੱਚ ਖਾਸ ਕਰ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਵੱਡੀ ਨਜ਼ਰਸਾਨੀ ਬਣੀ ਹੋਈ ਹੈ ਤੇ ਸਭ ਤੋਂ ਵੱਧ ਜਿਹੜੀ ਕਿਤੇ ਨਾ ਕਿਤੇ ਨਿਗਾਹ ਕੇਂਦਰਿਤ ਨਜ਼ਰ ਆਉਂਦੀ ਹੈ ਉਹ ਪੰਥਕ ਸੀਟਾਂ ਦੇ ਉੱਪਰ ਨਜ਼ਰ ਆਉਂਦੀ ਹੈ। ਖਡੂਰ ਸਾਹਿਬ ਹਲਕੇ ਦੀ ਗੱਲ ਕੀਤੀ ਜਾਵੇ ਤਾਂ ਭ: ਅੰਮ੍ਰਿਤਪਾਲ ਸਿੰਘ ਖਾਲਸਾ ਦਾ ਵੀ ਜ਼ਿਕਰ ਹੋ ਰਿਹਾ ਏ, ਤਾਂ ਇਸੇ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜੇ ਲੋਕ ਸਨੇਹ ਰੱਖਦੇ ਨੇ ਤਾਂ ਉਹਨਾਂ ਦੇ ਵੱਡੇ ਸਵਾਲ ਵੀ ਨਜ਼ਰ ਆਉਂਦੇ ਨੇ। ਕਾਨੂੰਨੀ ਪੱਖ ਤੋਂ ਗੱਲਬਾਤ ਕਰਨ ਦਾ ਯਤਨ ਕਰਾਂਗੇ। ਮੇਰੇ ਨਾਲ ਸੀਨੀਅਰ ਵਕੀਲ ਸਰਦਾਰ ਸਿਮਰਨਜੀਤ ਸਿੰਘ ਹਾਜ਼ਰ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਰ, ਸਵਾਗਤ ਹੈ ਸਭ ਤੋਂ ਪਹਿਲਾਂ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਵੱਡਾ ਸਵਾਲ ਹੈ, ਜਿਸ ਤਰੀਕੇ ਦੇ ਨਾਲ ਭ: ਅੰਮ੍ਰਿਤਪਾਲ ਸਿੰਘ ਇਲੈਕਸ਼ਨ ਦੇ ਵਿੱਚ ਨਿੱਤਰੇ ਹੋਏ ਨੇ ਆਜ਼ਾਦ ਉਮੀਦਵਾਰ ਵਜੋਂ, ਤਾਂ ਸਭ ਤੋਂ ਪਹਿਲਾਂ ਵੱਡਾ ਸਵਾਲ ਹੈ, ਕਿਵੇਂ ਦੇਖਦੇ ਹੋ ਜੀ ਇਸ ਰਿਐਕਸ਼ਨ ਨੂੰ?
ਦੇਖੋ, ਦੋ ਹਜ਼ਾਰ ਬਾਈ ਦੇ ਵਿੱਚ ਇੱਕ ਅੰਡਰ ਕਰੰਟ ਬਹੁਤ ਵੱਡੀ ਮੂਵਮੈਂਟ ਚੱਲੀ ਹੈ, ਜਿੱਥੇ ਲੋਕਾਂ ਨੇ ਆਮ ਪਾਰਟੀ ਨੂੰ ਜਿਤਾਇਆ ਹੈ, ਉੱਥੇ ਪੰਥਕ ਕੈਂਡੀਡੇਟਸ ਨੂੰ ਵੀ ਬਹੁਤ ਵੱਡੇ ਪੱਧਰ ਤੇ ਵੋਟ ਕੀਤਾ ਹੈ।
ਹੂੰ ਹੂੰ
ਤੇ ਉਹ ਜਿਹੜੀ ਮੂਵ ਹੈ ਪਿਛਲੇ ਜਿਹੜਾ ਆਮ ਆਦਮੀ ਪਾਰਟੀ ਦੇ ਜਦੋਂ ਬਾਨਵੇਂ ਕੈਂਡੀਡੇਟਸ ਜਿਤਾਏ ਨੇ, ਜਦੋਂ ਪੰਜਾਬ ਦੇ ਹੁਣ ਲੋਕਾਂ ਨੇ ਦੇਖਿਆ ਹੈ ਕਿ ਜਿਹੜੀ ਇਹ ਗੱਲ ਕਰਦੇ ਸੀ ਉਹ ਤੋਂ ਤੇ ਇਹਨਾਂ ਨੇ ਯੂ ਟਰਨ ਲੈ ਲਈ ਹੈ ਕਿ ਇਹਨਾਂ ਨੇ ਸਾਰੀ ਤਾਕਤ ਦਿੱਲੀ ਦੇ ਭਈਆਂ ਨੂੰ ਦੇ ਦਿੱਤੀ ਹੈ।
ਹੂੰ ਹੂੰ
ਉਹਨਾਂ ਭਈਆਂ ਨੇ ਹਰ ਐਮ ਐਲ ਏ ਦੇ ਉੱਪਰ ਇੱਕ ਇੱਕ ਬੰਦਾ ਦਿੱਲੀ ਤੋਂ ਅਪੁਆਇੰਟ ਕੀਤਾ ਹੋਇਆ ਹੈ। ਸਿੱਧੀ ਪੰਜਾਬ ਦੀ ਲੁੱਟ ਦਿੱਲੀ ਜਾ ਰਹੀ ਹੈ।
ਹੂੰ
ਤੁਸੀਂ ਦੇਖੋ, ਪੰਜਾਬ ਦੇ ਠੇਕਿਆਂ ਦਾ ਪੈਸਾ, ਰੇਤਾ ਦਾ ਪੈਸਾ ਦਿੱਲੀ 'ਚ ਤੈਅ ਹੋ ਰਿਹਾ ਹੈ।
ਹੂੰ
ਤੇ ਹੁਣ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਬਾਨਵੇਂ ਬੰਦੇ ਪੰਜਾਬ ਨੇ ਜਿਤਾਏ ਨੇ, ਜਦੋਂ ਰਾਜ ਸਭਾ ਦੇਣ ਦੀ ਵਾਰੀ ਆ ਗਈ ਤੇ ਫਿਰ ਦਿੱਲੀ ਦੇ ਭਈਏ ਜਿਹੜੇ ਸੀ ਪੰਜਾਬ ਦੇ ਵਿੱਚ ਰਹਿ ਕੇ ਰਾਜ ਸਭਾ ਦੀਆਂ ਸੀਟਾਂ ਲੈ ਗਏ।
ਜਿਹੜਾ ਇਨਕਲਾਬ ਦੋ ਸਾਲ ਪਹਿਲਾਂ ਆਇਆ ਸੀ, ਲੋਕ ਅੱਕ ਗਏ ਉਹਦੇ ਤੋਂ।
ਹਾਂ, ਮਤਲਬ ਜਿਹੜਾ ਇਨਕਲਾਬ ਡਰਾਇੰਗ ਰੂਮਾਂ ਦੇ ਵਿੱਚ ਬਹਿ ਕੇ ਬਣਾਉਂਦੇ ਸੀ, ਉਹ ਹੁਣ ਸਮਝ ਆ ਗਈ ਹੈ ਕਿ ਜਿੱਥੋਂ ਇਹਨਾਂ ਨੇ ਇਨਕਲਾਬ ਦਾ ਨਾਅਰਾ ਮਾਰਿਆ, ਉਹਨਾਂ ਨੇ ਤੇ ਇਹਨਾਂ ਨੂੰ ਬੰਗਾ ਵਿਧਾਨ ਸਭਾ ਹਲਕਾ ਸੀ, ਨਵਾਂ ਸ਼ਹਿਰ ਹਲਕਾ ਸੀ, ਜਿਹਦੇ ਵਿੱਚ ਇਨਕਲਾਬ ਦੀ ਗੱਲ ਭਗਤ ਸਿੰਘ ਦੀ ਚੱਲਦੀ ਸੀ, ਉਹਨਾਂ ਨੇ ਤੇ ਨਿਹੰਗ ਦੇ ਵਾਟੇ ਵਾਂਗੂ ਮਾਂਜ ਕੇ ਦੋਨੋਂ ਸੀਟਾਂ ਹਰਾ ਕੇ ਇਹਨਾਂ ਨੂੰ ਕੱਢਿਆ ਹੈਗਾ।
ਹੂੰ ਹੂੰ ਹੂੰ
ਤੇ ਸੋ ਉਸ ਕਰਕੇ ਹੁਣ ਮਤਲਬ ਜਿਹੜਾ ਪੰਜਾਬ ਦਾ ਜਿਹੜੇ ਲੋਕ ਨੇ ਉਹ ਸੋਚਦੇ ਨਹੀਂ ਕਿ ਇਹ ਜਿਹੜੀਆਂ ਪਾਰਟੀ ਹੈ ਕਾਂਗਰਸ ਤੇ ਨੈਸ਼ਨਲ ਪਾਰਟੀਆਂ ਵਰਗੀ ਪਾਰਟੀ ਹੈ, ਜਿਹਦਾ ਰਿਮੋਟ ਕੰਟਰੋਲ ਦਿੱਲੀ ਦੇ ਵਿੱਚ ਹੈ।
ਹੂੰ
ਸੋ ਕਿਉਂਕਿ ਬਾਈ ਇਲੈਕਸ਼ਨ ਦੇ ਵਿੱਚ ਪਾਰਟੀਆਂ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ, ਜਿਹੜੇ ਅਕਾਲੀ ਦਲ ਅੰਮ੍ਰਿਤਸਰ ਦੇ ਲੀਡਰ ਨੇ, ਜਦੋਂ ਉਹਨਾਂ ਨੂੰ ਜਿਤਾਇਆ ਹੈ, ਤੇ ਪਿਛਲੇ ਦੋ ਸਾਲ ਦੀ ਜਿਹੜੀ ਪਰਫਾਰਮੈਂਸ ਹੈ, ਜਦੋਂ ਸਿੱਖਾਂ ਦੀ ਹੁਣ ਇੰਟਰਨੈਸ਼ਨਲ ਲੈਵਲ ਤੇ ਟਾਰਗੇਟ ਕਿਲਿੰਗ ਹੋਈ ਹੈ, ਚਾਹੇ ਉਹ ਭਾਈ ਹਰਦੀਪ ਸਿੰਘ ਨਿੱਜਰ ਦੀ ਹੈ, ਭਾਈ ਉਹ ਭਾਈ ਅਵਤਾਰ ਸਿੰਘ ਖੰਡੇ ਦੀ ਹੈਗੀ ਹੈ, ਚਾਹੇ ਹੋਰ ਸਿੱਖਾਂ ਦੀ ਹੈਗੀ ਹੈ, ਚਾਹੇ ਇਹਨਾਂ ਨੇ ਗੁਰਪਤਵੰਤ ਪੰਨੂ ਨੂੰ ਉੱਥੇ ਕਤਲ ਕਰਾਉਣ ਦੀ ਕੋਸ਼ਿਸ਼ ਅਟੈਂਪਟ ਕੀਤੀ ਹੈ ਯੂ ਐਸ ਏ ਦੇ ਵਿੱਚ।
ਹੂੰ ਹੂੰ
ਹੁਣ ਦੇਖੋ ਕਿ ਬੀਜੇਪੀ ਦੇ ਹਰ ਦਫ਼ਤਰ 'ਚ ਨਾਅਰਾ ਲੱਗਿਆ ਹੈ ਕਿ ਘਰ ਮੇਂ ਘੁਸ ਕੇ ਮਾਰੇਂਗੇ। ਪੰਜਾਬ ਦੀ ਧਰਤੀ ਤੇ ਵੇਖੋ ਕਿੱਡੀ ਵੱਡੀ ਜੁਰਤ ਕਰ ਰਹੇ ਨੇ।
ਹੂੰ
ਉਸ ਗੱਲ ਦੇ ਵਿੱਚ ਇੱਕ ਪੰਥਕ ਸੈਂਟੀਮੈਂਟ ਖੜਾ ਹੋ ਗਿਆ, ਯਾਰ ਜਦ ਪੰਜਾਬ ਦੀ ਤਾਂ ਪਾਰਲੀਮੈਂਟ 'ਚ ਗੱਲ ਕਰਨ ਵਾਲਾ ਹੀ ਕੋਈ ਨਹੀਂ ਹੈਗਾ।
ਹੂੰ
ਸੋ ਇਸ ਵਾਰ ਪੰਜਾਬ ਚਾਹੁੰਦਾ ਹੈ ਕਿ ਜਿੱਥੇ ਦਿੱਲੀ ਚਾਹੁੰਦੀ ਹੈ ਕਿ ਸਿਮਰਨਜੀਤ ਸਿੰਘ ਮਾਨ ਨੂੰ ਇਸ ਵਾਰ ਆਪਾਂ ਸੰਗਰੂਰ ਤੋਂ ਕੰਟੇਨ ਕਰਨਾ ਹੈ, ਉਹਨੂੰ ਹਰਾਉਣਾ ਹੈ ਕਿ ਪੰਜਾਬ ਦੀ ਗੱਲ ਨਾ ਹੋ ਸਕੇ।
ਹੂੰ ਸੰਗਰੂਰ ਦੇ ਵਿੱਚ, ਖਡੂਰ ਸਾਹਿਬ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਇਲੈਕਸ਼ਨ ਦੀ ਲਹਿਰ ਹੈ ਬਹੁਤ ਵੱਡੇ ਪੱਧਰ ਦੇ ਉੱਪਰ ਬਣੀ ਹੋਈ ਹੈ, ਪਰ ਹਾਲ ਦੇ ਵਿੱਚ ਜੇ ਆਪਾਂ ਲਾਲਜੀਤ ਭੁੱਲਰ ਦੀ ਆਮ ਆਦਮੀ ਪਾਰਟੀ ਤੋਂ ਗੱਲ ਕਰੀਏ ਤਾਂ ਉਹ ਟਰਾਂਸਪੋਰਟ ਮੰਤਰੀ ਵੀ ਰਹੇ ਨੇ, ਚਾਹੇ ਵਿਭਾਗ ਉਹਨਾਂ ਦਾ ਤਬਦੀਲ ਹੋਇਆ, ਪਰ ਉਹ ਵੀ ਕਹਿੰਦੇ ਕਿ ਕੇਵਲ ਜਿਹੜਾ ਅੰਮ੍ਰਿਤਪਾਲ ਨੂੰ ਵੋਟ ਹੈ, ਜਿਹੜੇ ਕਹਿੰਦੇ ਨੇ ਪੰਥਕ ਹਲਕਾ ਤੇ ਪੰਥਕ ਵੋਟ ਮਿਲੂਗੀ, ਉਹ ਕੇਵਲ ਅੰਮ੍ਰਿਤਪਾਲ ਨੂੰ ਪੰਜਾਹ ਹਜ਼ਾਰ ਸਿਰਫ ਵੋਟ ਪੈ ਗਈ ਤੇ ਮੈਂ ਦੋ ਲੱਖ ਦੀ ਜਿਹੜੀ ਵੱਡੀ ਲੀਡ ਹੈ ਉਹਦੇ ਨਾਲ ਜਿੱਤੂੰਗਾ।
ਹਾਂਜੀ, ਮੈਂ ਉਹ ਮੈਂ ਦੇਖੋ, ਮੈਂ ਤੁਹਾਨੂੰ ਬੇਸਿਕ ਗੱਲ ਤੇ ਲਿਆਉਣ ਲੱਗਿਆ ਹੈ ਕਿ ਇਸ ਵਾਰ ਦਿੱਲੀ ਕਹਿੰਦੀ ਹੈ ਕਿ ਸਿਮਰਨਜੀਤ ਸਿੰਘ ਮਾਨ ਨੂੰ ਹਰਾਉਣਾ ਹੈ, ਪਰ ਪੰਜਾਬ ਦੇ ਲੋਕ ਕਹਿੰਦੇ ਨੇ ਕਿ ਅਸੀਂ ਮਾਨ ਨੂੰ ਤਾਂ ਜਿਤਾਉਣਾ ਜਿਤਾਉਣਾ, ਨਾਲ ਉਹਦੇ ਉਨਾਸੀ ਵਾਂਗੂ ਅਸੀਂ ਬੰਦੇ ਜਿਤਾ ਕੇ ਸਾਰੇ ਦੇ ਸਾਰੇ ਭੇਜਾਂਗੇ।
ਹੂੰ ਹੂੰ ਹੂੰ
ਜਿਵੇਂ ਇਹਨਾਂ ਟੋਪੀ ਵਾਲਿਆਂ ਨੂੰ, ਝਾੜੂ ਵਾਲਿਆਂ ਨੂੰ ਬਾਈ 'ਚ ਕੋਈ ਸਿੰਸੀਅਰਟੀ ਨਾਲ ਨਹੀਂ ਸੀ ਲੈਂਦਾ ਤੇ ਰਿਜ਼ਲਟ ਕੁਝ ਹੋਰ ਸੀ। ਇਸ ਵਾਰ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਦਿੰਦਾ ਹੈ ਕਿ ਪੰਜਾਬ ਦੇ ਤੇਰਾਂ ਲੋਕ ਸਭਾ ਸੀਟਾਂ ਦੇ ਜਿਹੜੇ ਰਿਜ਼ਲਟ ਹੋਣਗੇ, ਦਿੱਲੀ ਦੀਆਂ ਅੱਖਾਂ ਖੋਲ੍ਹਣ ਵਾਲੇ ਹੋਣਗੇ।
ਹੂੰ
ਸੋ ਇਹ ਬਹੁਤ ਵੱਡੀ ਮੂਵ ਹੈਗੀ ਹੈ। ਜਿਹੜੇ ਜਿਹੜੇ ਪੰਥਕ ਲੋਕ ਨੇ ਉਹਨਾਂ ਤੇ ਮੈਨੂੰ ਲੱਗਦਾ ਹੈ ਕਿ ਲੋਕ ਬਹੁਤ ਵੱਡੇ ਪੱਧਰ ਤੇ ਰਿਸਪੌਂਡ ਕਰਨਗੇ।
ਜਿਹੜਾ ਭੁੱਲਰ ਦਾ ਬਿਆਨ ਆ ਗਰਾਊਂਡ ਤੇ ਹੈ, ਕੇਵਲ ਹਵਾ 'ਚ ਹੀ ਮੰਨਦੇ ਹੋ ਜਾਂ ਗਰਾਊਂਡ ਤੇ ਵੀ ਨਜ਼ਰ ਆਉਂਦਾ ਕੁਛ?
ਦੇਖੋ, ਇਹ ਤੇ ਵਿਚਾਰੇ ਛੋਟੇ ਛੋਟੇ ਲੋਕ ਨੇ ਇੱਥੇ ਤੇ ਲੋਕਾਂ ਨੇ ਕੈਪਟਨ ਅਮਰਿੰਦਰ ਸਿੰਘ ਜਿਹੜਾ ਆਪਦੇ ਆਪ ਨੂੰ ਮਹਾਰਾਜਾ ਕਹਿੰਦਾ ਸੀ ਤੇ ਜਿਹੜਾ ਚੀਫ ਮਿਨਿਸਟਰ ਵੀ ਰਿਹਾ ਤੇ ਐਮਪੀ ਵੀ ਰਿਹਾ ਤੇ ਇੰਨੇ ਅਹੁਦੇ ਹੰਢਾਏ ਨੇ ਪਰਿਵਾਰ ਨੇ, ਉਹਨੂੰ ਮਾਂਜ ਕੇ ਰੱਖ ਦਿੱਤਾ ਹੈ।
ਹੂੰ
ਲੋਕਾਂ ਨੇ ਸੁਖਬੀਰ ਬਾਦਲ, ਜਿਹਦਾ ਜਿਹੜਾ ਪ੍ਰਕਾਸ਼ ਸਿੰਘ ਬਾਦਲ ਦਾ ਮੁੰਡਾ ਹੈ, ਜਿਹੜਾ ਇੰਨੀ ਵਾਰੀ ਚੀਫ ਮਿਨਿਸਟਰ ਰਿਹਾ ਪੰਜਾਬ ਦਾ, ਉਹਨੂੰ ਦੇਖੋ ਜਲਾਲਾਬਾਦ ਤੋਂ ਮਾਂਜ ਕੇ ਰੱਖਤਾ ਹੈ।
ਹੂੰ
ਸੁਖਬੀਰ ਦੇ ਸਾਲੇ ਬਿਕਰਮ ਮਜੀਠੀਆ ਨੂੰ ਮਾਂਜ ਦਿੱਤਾ ਹੈ, ਨਵਜੋਤ ਸਿੱਧੂ ਨੂੰ ਮਾਂਜ ਕੇ ਰੱਖ ਦਿੱਤਾ ਹੈ, ਤੇ ਇਹ ਕਿਹੜੇ ਬਾਗ ਦੀ ਮੂਲੀ ਹੈਗਾ?
ਸਰਦਾਰ ਮਾਨ ਸਾਹਿਬ ਦੇ ਬਾਰੇ ਦਲੀਲ ਦਿੱਤੀ ਜਾਂਦੀ ਹੈ ਕਿ ਨੜਿਨਵੇਂ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਮਾਨ ਸਾਹਿਬ ਨੂੰ ਜੇਲ੍ਹ ਦੇ ਵਿੱਚੋਂ ਕਢਵਾਇਆ ਸੀ ਤੇ ਉਸੇ ਤਰਜ਼ ਦੇ ਉੱਪਰ ਅੰਮ੍ਰਿਤਪਾਲ ਸਿੰਘ ਨੂੰ ਵੀ ਜੇਲ੍ਹ ਦੇ ਵਿੱਚੋਂ ਲੋਕ ਵੋਟ ਪਾ ਕੇ ਐਮਪੀ ਬਣਾ ਕੇ ਫਿਰ ਬਾਹਰ ਕਢਵਾ ਕੇ ਲਿਆਉਣਗੇ। ਕੀ ਲੱਗਦਾ ਹੈ ਕਿ ਇਹ ਜਿਹੜੀ ਗੱਲ ਹੈ ਸੰਭਵ ਹੋ ਸਕਦੀ ਆ?
ਨਹੀਂ ਜੀ, ਜਦੋਂ ਉਨਾਸੀ 'ਚ ਮਾਨ ਸਾਹਿਬ ਐਮਪੀ ਬਣੇ ਸੀ, ਉਹਨਾਂ ਨੂੰ ਇਸ ਕਰਕੇ ਨਹੀਂ ਸੀ ਬਾਹਰ ਨਿਕਲੇ ਕੋਈ ਮੈਂਬਰ ਪਾਰਲੀਮੈਂਟ ਬਣ ਗਏ ਨੇ।
ਹੂੰ
ਇੱਕ ਕੇਸ 'ਚੋਂ ਬਰੀ ਹੋ ਗਏ ਸੀ, ਇੱਕ ਕੇਸ ਝੂਠਾ ਕੇਸ ਸੀ, ਉਹਨੂੰ ਸਰਕਾਰ ਨੂੰ ਡ੍ਰੌਪ ਕਰਨਾ ਪਿਆ ਸੀ, ਉਹ ਇਸ ਕਰਕੇ ਬਾਹਰ ਆਏ ਨੇ।
ਇਲੈਕਸ਼ਨ ਜਿੱਤਣ ਨਾਲ ਕੋਈ ਬੰਦਾ ਬਾਹਰ ਨਹੀਂ ਆਉਂਦਾ ਹੈਗਾ। ਮੈਂ ਲਾਇਰ ਹੈਗਾ, ਮੈਂ ਤੁਹਾਨੂੰ ਸਪਸ਼ਟ ਕਰ ਦਿੰਦਾ ਹਾਂ।
ਹੂੰ
ਜੇ ਇਲੈਕਸ਼ਨ ਜਿੱਤਣ ਨਾਲ ਤੁਸੀਂ ਬਾਹਰ ਆਉਂਦੇ ਹੋ, ਫਿਰ ਕੇਜਰੀਵਾਲ ਨੂੰ ਅੰਦਰ ਕਾਹਦੇ ਲਈ ਕੀਤਾ ਹੈ? ਮਨੀਸ਼ ਸਿਸੋਦੀਆ ਕਾਹਦੇ ਲਈ ਅੰਦਰ ਬੈਠਿਆ ਹੋਇਆ ਹੈ?
ਹੂੰ
ਜੈਨ ਕਾਹਦੇ ਲਈ ਦਿੱਲੀ 'ਚ ਅੰਦਰ ਬੈਠਿਆ ਹੋਇਆ ਇਹਨਾਂ ਦਾ? ਫਿਰ ਜਿਹੜਾ ਅੰਸਾਰੀ ਮਰਿਆ ਹੈ, ਜੇਲ੍ਹ 'ਚ ਮਰਵਾਇਆ ਹੈ, ਉਹ ਤਾਂ ਵੇਖੋ ਉਹ ਵੀ ਐਮਪੀ ਸੀ।
ਹੂੰ
ਫਿਰ ਪੱਪੂ ਯਾਦਵ ਜਿਹੜਾ ਹੈ, ਉਹ ਵੀ ਤੇ ਲਗਾਤਾਰ ਐਮਪੀ ਰਿਹਾ ਤੇ ਜੇਲ੍ਹ 'ਚ ਬੈਠਿਆ ਰਿਹਾ, ਜੇਲ੍ਹ 'ਚ ਬੈਠੇ ਇਲੈਕਸ਼ਨਸ ਲੜਦਾ ਰਿਹਾ।
ਹੂੰ
ਉਹ ਡਿਫਰੈਂਟ ਇਸ਼ੂ ਹੈਗਾ ਜੀ। ਪਰ ਮਤਲਬ ਅਸੀਂ ਚਾਹੁੰਦੇ ਹਾਂ ਕਿ ਜਦੋਂ ਤੁਸੀਂ ਆਪ ਦੇ ਬੰਦੇ ਜਿਤਾਉਂਦੇ ਹੋ, ਦਿੱਲੀ ਨੂੰ ਪਤਾ ਲੱਗਣਾ ਚਾਹੀਦਾ ਕਿ ਪੰਥਕ ਸੈਂਟੀਮੈਂਟ ਕੀ ਹੈਗਾ।
ਹੂੰ
ਜੇ ਤੁਸੀਂ ਪੰਥਕ ਬੰਦਿਆਂ ਨੂੰ ਜਿਤਾਓਗੇ ਨਹੀਂ, ਕਿਉਂਕਿ ਕੌਮ 'ਚ ਇੱਕ ਨਿਰਾਸ਼ਾ ਪੈਦਾ ਹੋ ਜਾਂਦੀ ਹੈ। ਜਦੋਂ ਚੁਰਾਸੀ ਦੇ ਵਿੱਚ ਦਿੱਲੀ ਨੇ ਸਾਨੂੰ ਸਨੱਬ ਕੀਤਾ ਹੈ, ਦਰਬਾਰ ਸਾਹਿਬ ਨੂੰ ਢਾਹ ਢੇਰੀ ਕੀਤਾ ਹੈ, ਚੁਰਾਸੀ 'ਚ ਬਾਰਾਂ ਤੇਰਾਂ ਸਟੇਟਾਂ 'ਚ ਲਾਈਵ ਵਾਰਨਿੰਗ ਕੀਤੀ ਹੈ ਸਿੱਖਾਂ ਦੀ, ਉਹ ਨਿਰਾਸ਼ਾ ਤੋਂ ਤੋੜਨ ਲਈ ਜਿਹੜੇ ਸਾਡੇ ਯੋਧੇ ਮੁੰਡੇ ਸੀ, ਉਹਨਾਂ ਨੇ ਜਨਰਲ ਵੈਦਿਆ ਨੂੰ ਸੋਧਿਆ, ਇੰਦਰਾ ਨੂੰ ਸੋਧਿਆ, ਹੈ ਨਾ, ਵੱਡੇ ਵੱਡੇ ਆਪਰੇਸ਼ਨਸ ਕੀਤੇ ਉਦੋਂ।
ਹੂੰ
ਤੇ ਉਹਦੇ ਨਾਲ ਕੀ ਸੀ, ਜਦੋਂ ਮਾਕਨ ਮਾਰਿਆ ਹੈ, ਕਿੰਨੇ ਮਾਰੇ ਨੇ ਆਪਾਂ, ਅਰਜਨ ਦਾਸ ਮਾਰਿਆ ਹੈ, ਉਹਦੇ ਨਾਲ ਕੌਮ 'ਚ ਥੋੜ੍ਹਾ ਜਿਹਾ ਜਿਹੜੀ ਮੋਰਲ ਕੌਮ ਦੇ ਵਿੱਚ ਜਿਹੜੀ ਚੜ੍ਹਦੀ ਕਲਾ ਵਾਲੀ ਆਉਂਦੀ ਹੈ, ਨਿਰਾਸ਼ਾ ਘਟਦੀ ਹੈ।
ਹੂੰ
ਸੋ ਅੱਜ ਇਹ ਮਾਹੌਲ ਹੈਗਾ ਕਿ ਤੁਸੀਂ ਬੰਦਿਆਂ ਨੂੰ ਜਿਤਾ ਦਿਓ ਤਾਂ ਜੋ ਕਿ ਪੰਜਾਬ ਦੇ ਵਿੱਚ ਨਿਰਾਸ਼ਾ ਦਾ ਮਾਹੌਲ ਖਤਮ ਕਰਕੇ ਆਪਾਂ ਚੜ੍ਹਦੀ ਕਲਾ ਵਾਲਾ ਮਾਹੌਲ ਲੈ ਕੇ ਆਈਏ।
ਵੱਡਾ ਸਵਾਲ ਇਹ ਹੈ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਜੇ ਪੰਜਾਬ ਦੇ ਲੋਕ, ਖਾਸ ਕਰ ਖਡੂਰ ਸਾਹਿਬ ਦੇ ਲੋਕ ਇਲੈਕਸ਼ਨ ਜਿਤਾ ਦਿੰਦੇ ਆ ਤੇ ਉਹਨਾਂ ਦੀ ਰਿਹਾਈ ਦਾ ਰਾਹ ਪੱਧਰਾ ਨਹੀਂ ਹੋ ਸਕਦਾ?
ਉਹਦੇ ਵਿੱਚ ਇੱਕ ਫਰਕ ਪਏਗਾ ਜੀ। ਅੱਜ ਕੱਲ੍ਹ ਕਾਨੂੰਨ ਬਣ ਗਏ, ਜਿਹੜਾ ਵੀ ਕੋਈ ਐਮ ਐਲ ਏ ਹੈ, ਐਮ ਪੀ ਹੈ, ਸੁਪਰੀਮ ਕੋਰਟ ਦਾ ਕਾਨੂੰਨ ਹੈ ਕਿ ਉਹਨਾਂ ਦੇ ਖਿਲਾਫ ਟਰਾਇਲ ਸਪੀਡ ਅਪ ਹੋਣੇ ਚਾਹੀਦੇ ਨੇ।
ਹੂੰ
ਹੁਣ ਤਾਂ ਜਿਹੜਾ ਅੰਮ੍ਰਿਤਪਾਲ ਦੇ ਖਿਲਾਫ ਜਿੰਨੇ ਕੇਸਸ ਨੇ, ਉਹਦੇ ਵਿੱਚ ਚਲਾਨ ਵੀ ਪੇਸ਼ ਨਹੀਂ ਹੋਏ, ਇਹਨਾਂ ਦੀ ਅਰੈਸਟ ਨਹੀਂ ਪਾਈ ਹੈਗੀ, ਕਿਉਂਕਿ ਆਪਾਂ ਦਲਜੀਤ ਸਿੰਘ ਕਲਸੀ ਦੇ ਕੇਸ 'ਚ ਇੱਕ ਆਰਡਰ ਆਇਆ, ਹਾਈ ਕੋਰਟ ਨੇ ਕਹਿ ਦਿੱਤਾ ਜੀ ਅਸੀਂ ਇਹਨਾਂ ਦੇ ਟਰਾਇਲ ਚਲਾਉਣੀ ਨਹੀਂ ਹੈਗੀ, ਜਦੋਂ ਕਿ ਸਪੀਡੀ ਜਸਟਿਸ ਕਹਿੰਦਾ ਹੈ ਕਿ ਟਰਾਇਲ ਸਪੀਡ ਹੋਣੇ ਸਪੀਡੀ ਹੋਣੇ ਚਾਹੀਦੇ ਨੇ, ਬੰਦਿਆਂ ਨੂੰ ਨਜਾਇਜ਼ ਇਲੀਗਲ ਕਸਟਡੀਜ਼ ਦੇ ਵਿੱਚ ਨਹੀਂ ਰੱਖਿਆ ਜਾਣਾ ਚਾਹੀਦਾ।
ਹੂੰ ਹੂੰ
ਸੋ ਇੱਕ ਵਾਰੀ ਜਿੰਨੇ ਵੀ ਪੰਜਾਬ ਜਿਨ੍ਹਾਂ ਲੋਕਾਂ ਨੇ ਪੰਜਾਬ ਨਾਲ ਖੜ੍ਹੇ ਹੋਏ ਨੇ, ਉਹ ਜਿਤਾਉਣੇ ਚਾਹੀਦੇ ਨੇ। ਹਾਂ, ਅੱਗਿਓਂ ਇਹ ਜ਼ਰੂਰ ਤੈਅ ਕਰਨਾ ਚਾਹੀਦਾ ਹੈ ਕਿ ਜਿਵੇਂ ਪਹਿਲੇ ਸਮੇਂ ਦੇ ਵਿੱਚ ਇੱਕ ਆਪਾਂ ਡਰਾਈਵਰ ਫਤਿਹ ਸਿੰਘ ਦਾ ਜਿਤਾ ਦਿੱਤਾ ਸੀ, ਉਹਦਾ ਨਾਂ ਸੀ ਕਿੱਕਰ ਸਿੰਘ, ਤੇ ਪਾਰਲੀਮੈਂਟ ਦੇ ਵਿੱਚ ਉਹਨੂੰ ਇਹ ਸੈਂਸ ਨਹੀਂ ਸੀ ਕਿ ਜਿਹੜੀ ਉਦੋਂ ਆਪਾਂ ਬਟਨ ਦੱਬ ਕੇ ਲਾਈਟ ਜਗਾਉਂਦੇ ਹਾਂ, ਉਹਦਾ ਮਤਲਬ ਹੈ ਕਿ ਸਪੀਕਰ ਕੋਲ ਸਵਾਲ ਪੁੱਛਣਾ।
ਹੂੰ
ਉਹ ਪਿੱਛੇ ਬੈਠਿਆ ਲਾਈਟ ਨੂੰ ਬੰਦ ਕਰਾਉਂਦਾ ਸੀ, ਚਲਾਉਂਦਾ ਸੀ। ਤੇ ਉਸ ਸਪੀਕਰ ਨੇ ਪੁੱਛਿਆ ਜੀ ਤੁਹਾਨੂੰ ਕੋਈ ਜ਼ਰੂਰੀ ਸਵਾਲ ਹੈਗਾ, ਇੰਨੀ ਵਾਰੀ ਤੁਸੀਂ ਲਾਈਟ ਜਗਾਤੀ ਹੈ।
ਹੂੰ
ਤੇ ਸੋ ਇਸ ਕਿਸਮ ਦੇ ਕਿੱਕਰ ਵਰਗੇ ਡਰਾਈਵਰ ਜੇ ਆਪਾਂ ਇੱਕ ਉਹ ਮਰ ਗਿਆ ਫਿਰੋਜ਼ਪੁਰ ਚੋਂ ਜਿਹੜਾ ਜਿਹਦਾ ਮੁੰਡਾ ਅੱਜ ਕੱਲ੍ਹ ਖੜ੍ਹਾ ਹੈ ਜੋਰਾ ਸਿੰਘ ਮਾਨ, ਪਾਰਲੀਮੈਂਟ ਦੇ ਵਿੱਚ ਤੇ ਉਹ ਬੰਦੇ ਭੇਜਣ ਦੀ ਲੋੜ ਹੈ ਜਿਹੜੇ ਸਰਕਾਰ ਦੀ ਅੱਖ 'ਚ ਅੱਖ ਪਾ ਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਵਾਂਗੂ ਕਹਿ ਸਕਦੇ ਹੋਣ ਕਿ ਦਿੱਲੀ ਤੂੰ ਪੰਜਾਬ ਨਾਲ ਆਹ ਧੱਕਾ ਕਰ ਰਹੀ ਹੈ, ਸਿੱਖਾਂ ਨਾਲ ਆਹ ਧੱਕਾ ਕਰ ਰਹੇ ਹੈ।
ਹੂੰ
ਉਸ ਕਿਸਮ ਦੀ ਲੋੜ ਹੈ। ਪਰ ਮੈਨੂੰ ਲੱਗਦਾ ਕਿ ਹੁਣ ਹੌਲੀ ਹੌਲੀ ਆਉਣ ਵਾਲੇ ਸਮੇਂ 'ਚ ਜਿਹੜੇ ਐਜੂਕੇਟਿਡ ਸਾਡੇ ਮੁੰਡੇ ਪੜ੍ਹ ਲਿਖ ਰਹੇ ਨੇ, ਪਿੰਡਾਂ 'ਚ ਐਜੂਕੇਸ਼ਨ ਆ ਰਹੀ ਹੈ, ਇਸ ਕਿਸਮ ਦਾ ਜਿਹੜਾ ਨੌਜਵਾਨ ਵਰਗ ਹੈ ਪੈਦਾ ਹੋਣਾ ਸ਼ੁਰੂ ਹੋ ਗਿਆ ਜੀ।
ਹੂੰ ਚੋਣਾਂ ਦੇ ਮੱਦੇਨਜ਼ਰ ਇਲੈਕਸ਼ਨ ਕੰਪੇਨਿੰਗ ਦਾ ਜ਼ੋਰ ਲਗਾਤਾਰ ਜਾਰੀ ਨਜ਼ਰ ਆਉਂਦਾ ਹੈ। ਤਾਂ ਦੂਜੇ ਪਾਸੇ ਜੇ ਗੱਲ ਕੀਤੀ ਜਾਵੇ, ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹਨਾਂ ਦੇ ਧਰਮ ਸੁਪਤਨੀ ਬੀਬੀ ਗੁਰਪ੍ਰੀਤ ਦਾ ਜ਼ਿਕਰ ਹੋਵੇ ਜਾਂ ਰਾਜਾ ਵੜਿੰਗ ਦੀ ਘਰਵਾਲੀ ਦਾ ਜ਼ਿਕਰ ਹੋਵੇ, ਦਲਵੀਰ ਗੋਲਡੀ ਦੀ ਘਰਵਾਲੀ ਦਾ ਜ਼ਿਕਰ ਹੋਵੇ, ਉਹ ਗਰਾਊਂਡ ਤੇ ਲੋਕਾਂ ਦੇ ਵਿੱਚ ਜਾ ਕੇ ਡੋਰ ਟੂ ਡੋਰ ਪ੍ਰਚਾਰ ਕਰਦੇ ਨਜ਼ਰ ਆਉਂਦੇ। ਪਰ ਦੂਜੇ ਪਾਸੇ ਸਵਾਲ ਕਿਤੇ ਨਾ ਕਿਤੇ ਵੀ ਹੋਣੇ ਸ਼ੁਰੂ ਹੋ ਜਾਂਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਵਿੱਚ ਨੇ ਤੇ ਉਹਨਾਂ ਦੇ ਧਰਮ ਸੁਪਤਨੀ ਬੀਬਾ ਕਿਰਨਦੀਪ ਕੌਰ ਜਿਹੜਾ ਘਰ ਦੇ ਵਿੱਚ ਨੇ। ਤਾਂ ਕੀ ਲੱਗਦਾ ਕਿ ਬੀਬਾ ਕਿਰਨਦੀਪ ਕੌਰ ਆ ਜਿਹੜਾ ਉਹ ਪ੍ਰਚਾਰ ਕਿਉਂ ਨਹੀਂ ਕਰਦੇ ਨਜ਼ਰ ਆਉਂਦੇ ਭਾਈ ਅੰਮ੍ਰਿਤਪਾਲ ਸਿੰਘ ਵਾਸਤੇ?
ਦੇਖੋ, ਅੰਮ੍ਰਿਤਪਾਲ ਦੀ ਜਿਹੜੀ ਵਾਈਫ ਕਿਰਨ ਹੈ, ਉਹ ਹੈਗੀ ਹੈ ਯੂਕੇ ਦੀ ਸਿਟੀਜ਼ਨ, ਤੇ ਜਿਹੜਾ ਵਿਦੇਸ਼ੀ ਬੰਦਾ ਹੁੰਦਾ ਹੈ ਉਹ ਕਿਸੇ ਵੀ ਦੇਸ਼ ਦੇ ਰਾਜਨੀਤਿਕ ਮਸਲਿਆਂ ਦੇ ਵਿੱਚ ਇੰਟਰਫੇਅਰ ਨਹੀਂ ਕਰ ਸਕਦਾ।
ਹੂੰ ਹੂੰ
ਉਹ ਕਾਰਨ ਹੈ ਕਿ ਉਹ ਇਸ ਕਰਕੇ ਖਡੂਰ ਸਾਹਿਬ ਦੀ ਧਰਤੀ ਤੇ ਪ੍ਰਚਾਰ ਨਹੀਂ ਕਰ ਰਹੀ ਹੈਗੀ।
ਹੂੰ
ਜੋ ਇੱਥੋਂ ਦੀ ਸਿਟੀਜ਼ਨ ਹੁੰਦੀ, ਉਹ ਸਿਟੀਜ਼ਨਸ਼ਿਪ ਸਰੈਂਡਰ ਕਰਕੇ ਪੰਜਾਬ ਦੀ ਇੱਥੇ ਮੈਂ ਆਪਦੀ ਜਿਹੜੀ ਸਿਟੀਜ਼ਨਸ਼ਿਪ ਲੈ ਲੈਂਦੀ ਤੇ ਫਿਰ ਉਹ ਪ੍ਰਚਾਰ ਕਰ ਸਕਦੀ ਸੀ।
ਹੂੰ ਮੈਸੇਜ ਕੋਈ ਅੰਤ ਵਿੱਚ ਤੁਹਾਡੇ ਵੱਲੋਂ?
ਇਹ ਸਾਡਾ ਤੇ ਇਹ ਹੈਗਾ ਕਿ ਜਿਹੜੀ ਅੱਜ ਦੀ ਡੇਟ ਦੇ ਵਿੱਚ ਜਿਹੜੀ ਡੈਸਟਨੀ ਹੈ ਉਹ ਰਾਜਨੀਤਿਕ ਤਾਕਤ ਨੇ ਤੈਅ ਕਰਨੀ ਹੁੰਦੀ ਹੈ। ਤੇ ਜਿਹੜੀ ਰਾਜਨੀਤਿਕ ਤਾਕਤ ਹੈ, ਸਹੀ ਬੰਦੇ ਚੂਜ਼ ਕਰੋ।
ਹੂੰ
ਮਤਲਬ ਇੱਕ ਆਇਨਸਟਾਈਨ ਕਹਿੰਦਾ ਹੈ ਕਿ doing the same things again and again and expecting different result is a foolish act.
ਹੂੰ
ਤੇ ਹੁਣ ਕਿੱਕਰ ਤੇ ਡਰਾਈਵਰ ਜਿਤਾ ਜਿਤਾ ਪਾਰਲੀਮੈਂਟ 'ਚ ਨਾ ਭੇਜੋ, ਤੁਸੀਂ ਚੰਗੇ ਪੜ੍ਹੇ ਲਿਖੇ ਚੰਗੇ ਲੋਕਾਂ ਦੀ ਸਿਲੈਕਸ਼ਨ ਕਰੋ ਪੰਜਾਬ ਦੇ ਵਿੱਚ, ਉਹ ਬੰਦਿਆਂ ਨੂੰ ਪਾਰਲੀਮੈਂਟ 'ਚ ਲੈ ਕੇ ਜਾਓ ਜਿਹੜੀ ਪੰਜਾਬ ਦੀ ਗੱਲ ਕਰਨ, ਜਿਨ੍ਹਾਂ ਦਾ ਨਿੱਜੀ ਲਾਲਚ ਨਾ ਹੋਏ, ਜਿਨ੍ਹਾਂ ਦੀ ਧੌਣ ਤੇ ਗੋਡਾ ਰੱਖ ਕੇ ਈਡੀ ਤੇ ਸੀਬੀਆਈ ਨਾ ਕਹੇ ਵੀ ਤੁਸੀਂ ਸਾਡੇ ਤੋਤੇ ਬਣ ਕੇ ਹੁਣ ਪੰਜਾਬ ਦੇ ਖਿਲਾਫ ਚੱਲੋ।
ਹੂੰ ਹੂੰ
ਇਮਾਨਦਾਰ, ਚੰਗੇ ਐਜੂਕੇਟਿਡ ਬੰਦਿਆਂ ਨੂੰ ਲੈ ਕੇ ਜਾਣਾ ਚਾਹੀਦਾ।
ਮੌਜੂਦਾ ਸਮੇਂ ਦੇ ਵਿੱਚ ਸੀਨੀਅਰ ਵਕੀਲ ਦੇ ਸਾਹਮਣੇ ਕੁਝ ਗਿਣਤੀ ਦੇ ਸਵਾਲ ਰੱਖੇ ਨੇ, ਜਿਨ੍ਹਾਂ ਸਵਾਲਾਂ ਨੂੰ ਲੈ ਕੇ ਆਮ ਕਰਕੇ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਇਹਨਾਂ ਤਮਾਮ ਸਾਰੀਆਂ ਚੀਜ਼ਾਂ ਨੂੰ ਲੈ ਕੇ ਖਿਆਲਾਤ ਬਣਿਆ ਰਹਿੰਦਾ ਏ ਔਰ ਇਹਨਾਂ ਤਮਾਮ ਸਾਰੀਆਂ ਚੀਜ਼ਾਂ ਦੇ ਬਾਬਤ ਭਵਿੱਖ ਦੇ ਵਿੱਚ ਵੀ ਵੱਖ-ਵੱਖ ਸੰਦਰਭ ਦੇ ਵਿੱਚ ਵਿਸ਼ੇਸ਼ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।